ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਪੁਰਬ ਆ ਜੀ। ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਗੁਰੂ ਨਾਨਕ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਾਡੇ ਪਰਿਵਾਰ ਦੇ ਮੈਂਬਰ ਜਿਵੇਂ ਜਿਵੇਂ ਇਸ਼ਨਾਨ ਹੋਈ ਜਾਂਦੇ ਆ, ਦਸਤਾਰਾਂ ਬੰਨੀ ਜਾਂਦੇ ਆ, ਸਾਰਿਆਂ ਦੇ ਥੱਲੇ ਆਈ ਜਾਂਦੇ ਨੇ। ਆ ਕੇ ਸਾਰਿਆਂ ਨੇ ਜਿਹੜੇ ਵੀਲ ਚੇਅਰਾਂ ਵਾਲੇ ਨੇ, ਦੇਖੋ ਸਾਰੇ ਵੀਲ ਚੇਅਰਾਂ ਤੇ ਬੈਠੇ ਨੇ, ਗੁਰੂ ਘਰ ਪਹੁੰਚਦੇ ਹੋਣਾ, ਗੁਰੂ ਘਰ ਕੀਰਤਨ ਹੋਈ ਜਾਂਦਾ। ਹੁਣ ਜਿਵੇਂ ਜਿਵੇਂ ਮੈਂਬਰਾਂ ਨੇ ਸਾਰਿਆਂ ਨੂੰ ਗੁਰੂ ਘਰ ਪਹੁੰਚਾਈ ਜਾਣਾ ਵਾ। ਅੱਜ ਸਾਡੀ ਇੱਕ ਫੇਰ ਤੋਂ ਜ਼ਰੂਰੀ ਬੇਨਤੀ ਹੈ ਜੀ ਤੁਹਾਨੂੰ। ਅਸੀਂ ਆ ਜਿਹੜੇ ਕੁੜਤੇ ਪਜਾਮੇ ਪਾਏ ਆ ਸਾਰਿਆਂ ਦੇ, ਇਹ ਕੁੜਤੇ ਪਜਾਮਿਆਂ ਦਾ ਕੱਪੜਾ ਚਾਹੀਦਾ ਸਾਨੂੰ। ਰਾਮਟੈਕਸ ਕੰਪਨੀ ਆ ਲੁਧਿਆਣੇ 'ਚ, ਉੱਥੇ ਅਸੀਂ ਇਹ ਕੁੜਤੇ ਪਜਾਮਿਆਂ ਦੇ ਕੱਪੜੇ ਦਾ ਆਰਡਰ ਦਿੱਤਾ ਵਾ ਔਰ ਇੱਕ ਸੌ ਗਿਆਰਾਂ ਰੁਪਏ ਮੀਟਰ ਸਾਨੂੰ ਇਹ ਕੁੜਤੇ ਪਜਾਮੇ ਦਾ ਕੱਪੜਾ ਪੈ ਰਿਹਾ ਸਣੇ ਜੀ ਐਸ ਟੀ। ਔਰ ਕਰੀਬ ਪੈਂਹਠ ਸੌ ਮੀਟਰ ਕੱਪੜਾ ਚਾਹੀਦਾ ਸਾਨੂੰ, ਇਹ ਜਿਹੜਾ ਕੁੜਤੇ ਪਜਾਮਿਆਂ ਦਾ ਕੱਪੜਾ ਵਾ ਪੈਂਹਠ ਸੌ ਮੀਟਰ, ਤੇ ਉਹਦੇ ਵਾਸਤੇ ਕਰੀਬ ਸੱਤ ਲੱਖ ਰੁਪਏ ਦੀ ਜਿਹੜੀ ਹੈਗੀ ਆ ਉਹ ਅਮਾਉਂਟ ਉੱਥੇ ਚਾਹੀਦੀ ਆ, ਜਿਹਦੇ ਵਿੱਚੋਂ ਢਾਈ ਕੁ ਪੌਣੇ ਕੁ ਤਿੰਨ ਲੱਖ ਰੁਪਈਆ ਲਗਭਗ ਉੱਥੇ ਪਹੁੰਚ ਗਿਆ ਉਹਨਾਂ ਕੋਲੇ। ਤੇ ਬਾਕੀ ਸੇਵਾ ਜੇ ਤੁਸੀਂ ਪਹੁੰਚਦੀ ਕਰ ਦਵੋ ਜਲਦੀ ਜਲਦੀ ਸਾਰੇ ਭੈਣ ਭਰਾ, ਤਾਂ ਫਿਰ ਅਸੀਂ ਸਰਦੀਆਂ ਵਾਲੇ ਕੁੜਤੇ ਪਜਾਮੇ ਸਵਾਉਣੇ ਵੀ ਦੇਣੇ ਆ, ਕਿਉਂਕਿ ਸਿਲਾਈ ਨੂੰ ਵੀ ਟਾਈਮ ਲੱਗਣਾ। ਇੱਕ ਮੇਰੀ ਬੇਨਤੀ ਹੈ, ਜੇ ਕੋਈ ਭੈਣ ਭਰਾ ਜਿਹੜੇ ਸਟਿਚਿੰਗ ਕਰਦੇ ਆ, ਸਿਲਾਈ ਕਰਦੇ ਆ, ਉਹਨਾਂ ਨੂੰ ਵੀ ਜੇ ਤੁਸੀਂ ਸਿਲਾਈ ਕਰ ਸਕਦੇ ਹੋ ਤਾਂ ਫਿਰ ਸਾਡੇ ਨਾਲ ਸੰਪਰਕ ਜ਼ਰੂਰ ਕਰੋ, ਕਿਉਂਕਿ ਅੱਗੇ ਅਸੀਂ ਕਾਲਜੀਏਟ ਟੇਲਰ ਆ ਸਾਡੇ ਜਲੰਧਰ, ਉਹ ਤੋਂ ਸਿਲਾਈ ਕਰਾਉਂਦੇ ਹੁੰਦੇ ਸੀਗੇ। ਉਹ ਹੁਣ ਇਸ ਵਾਰ ਬਾਈ ਨੇ ਜਵਾਬ ਦਿੱਤਾ, ਉਹਨਾਂ ਕੋਲੇ ਕੰਮ ਬਿਜ਼ੀ ਆ ਸ਼ਾਇਦ। ਤੇ ਸਾਨੂੰ ਬੇਨਤੀ ਆ ਤੁਹਾਨੂੰ ਵੀ ਸਾਨੂੰ ਲੋੜ ਆ ਜਲਦੀ ਕੁੜਤੇ ਪਜਾਮੇ ਬਾਪੂਆਂ ਦੇ ਸਿਉਣੇ ਆ, ਤੇ ਉਹਦੇ ਵਾਸਤੇ ਸਾਡੇ ਨਾਲ ਤੁਸੀਂ ਜ਼ਰੂਰ ਸੰਪਰਕ ਕਰੋ। ਇਸੇ ਤਰ੍ਹਾਂ ਹੀ ਬੀਬੀਆਂ ਤੇ ਭੈਣਾਂ ਵਾਸਤੇ ਵੀ ਇੱਧਰ ਤੁਸੀਂ ਬੀਬੀਆਂ ਤੇ ਭੈਣਾਂ ਵਾਸਤੇ ਜਿਵੇਂ ਇੱਕੋ ਜਿਹੀ ਵਰਦੀ ਪਾਈ ਹੋਈ ਆ, ਆ ਤੁਸੀਂ ਦੇਖੋ ਇੱਕੋ ਜਿਹੀ ਵਰਦੀ ਪਾਈ ਹੋਈ ਆ ਸਾਰਿਆਂ ਦੇ। ਇਹ ਇਸ ਤਰ੍ਹਾਂ ਦੀ ਵਰਦੀ ਦਾ ਕੱਪੜਾ ਚਾਹੀਦਾ ਵਾ ਗਰਮ, ਜਿਹੜਾ ਸਾਨੂੰ ਸੂਟ ਇੱਕੋ ਜਿਹੇ ਸਾਰੀਆਂ ਭੈਣਾਂ ਦੇ ਬਣ ਸਕਣ। ਤੇ ਇਹ ਦੋਨੋਂ ਚੀਜ਼ਾਂ ਦੀ ਲੋੜ ਆ ਜੀ। ਇਹ ਹਜੇ ਬੀਬੀਆਂ ਵਾਲੇ ਕੱਪੜਿਆਂ ਦਾ ਕੋਈ ਆਰਡਰ ਨਹੀਂ ਦਿੱਤਾ ਅਸੀਂ, ਪਰ ਜੇ ਕਿਸੇ ਨੇ ਦੇਣਾ ਵੀ ਆ ਪੁੱਛ ਕੇ, ਇਦਾਂ ਨਾ ਹੋਵੇ ਵੀ ਲਿਆ ਕੇ ਇੱਥੇ ਪਹੁੰਚਦਾ ਕਰ ਦਵੋ, ਫਿਰ ਉਹ ਸਾਡੇ ਵਰਤੋਂ 'ਚ ਨਹੀਂ ਆਉਂਦਾ, ਜਾਂ ਉਹ 'ਤੇ ਬੋਰਾ ਆ ਜਾਂਦਾ ਜਾਂ ਕੋਈ ਹੋਰ ਦਿੱਕਤ ਆ ਗਈ। ਸਾਨੂੰ ਪੁੱਛ ਕੇ ਜੇ ਕੱਪੜਾ ਦੇ ਕੇ ਜਾਣਾ ਤਾਂ ਪੁੱਛ ਕੇ ਦੇ ਕੇ ਜਾਇਓ, ਕਿੰਨਾ ਚਾਹੀਦਾ, ਕਿਹੜਾ ਚਾਹੀਦਾ, ਪਹਿਲਾਂ ਉਹਦਾ ਆਪਾਂ ਸੈਂਪਲ ਦੇਖ ਕੇ ਪਾਸ ਕਰ ਲਾਂਗੇ, ਫਿਰ ਲੈ ਕੇ ਆਇਓ। ਤੇ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਿਹਾੜੇ ਦੀਆਂ ਫੇਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵਾ ਜੀ। ਤੇ ਅੱਜ ਇਹ ਸਾਡੀ ਵੀਡੀਓ ਜਿਹੜੀ ਅਸੀਂ ਸਾਂਝੀ ਕੀਤੀ ਆ ਕੱਪੜਿਆਂ ਵਾਸਤੇ, ਇਹ ਜ਼ਰੂਰ ਸਾਂਝੀ ਕਰਿਓ, ਅੱਗੇ ਸਾਰਿਆਂ ਨਾਲ ਸ਼ੇਅਰ ਕਰਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।